ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਧੰਨ ਭਾਗ ਭਾਈ ਸਾਹਿਬ। ਨਹੀਂ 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 ਨਹੀਂ, ਧੰਨ ਭਾਗ ਭਰਾਵੋ।
ਨਹੀਂ ਨਹੀਂ ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਨਹੀਂ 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 ਨਹੀਂ, ਇਸ ਤਰ੍ਹਾਂ ਨਾ ਕਰੋ ਤੁਸੀਂ ਸਿੰਘ ਸਾਹਿਬ, ਜਿਹੜੀ ਤੁਹਾਡੀ ਸੇਵਾ ਨਾ, ਧੰਨ ਭਾਗ ਸਾਡੇ ਦਰਸ਼ਨ ਹੋਏ। ਵਾਹਿ ਖਾਲਸਾ, ਵਾਹਿ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹੋਰ ਪਿਆਰੋ, ਠੀਕ ਹੈ ਜੀ, ਚੜ੍ਹਦੀ ਕਲਾ।
ਕਿਉਂਕਿ ਤੁਸੀਂ ਵੱਡੇ ਜੇ ਆ।
ਹੋਰ ਸਿੰਘ ਸਾਹਿਬ ਠੀਕ ਹੈ ਜੀ? ਤੁਹਾਡਾ ਵੀ ਯਾਰ ਧੰਨ ਹੈ ਯਾਰ, ਤੁਸੀਂ ਵੀ ਯਾਰ। ਸਭ ਤੋਂ ਜ਼ਿਆਦਾ ਨਾ ਤੁਹਾਡੀ ਵੀਡੀਓ 'ਚ ਨਾ ਮੈਨੂੰ ਆਹ ਜਿਹੜਾ ਬੰਦਾ ਬਹੁਤ ਵਧੀਆ ਲੱਗਦਾ, ਇਹ ਹਿੱਕ ਠੋਕ ਕੇ ਬੋਲਦਾ ਅਗਲੇ ਨੂੰ। ਹਾਂਜੀ, ਮੈਂ ਨਾ ਕੱਲ੍ਹ ਹੀ ਦੇਖਦਾ ਪਿਆ ਸੀ।
ਵਾਹਿਗੁਰੂ, ਬਹੁਤ ਵਧੀਆ, ਬਹੁਤ ਵਧੀਆ ਜੀ।
ਹੋਰ ਪਿਆਰੋ, ਠੀਕ ਹੈ ਜੀ, ਚੜ੍ਹਦੀ ਕਲਾ। ਤੇ ਆਪਣਾ ਗੱਡੀ ਮੋੜਨੀ ਪੈਣੀ ਆਪਣਾ ਨਾਲ ਹੀ ਆ।
ਹਾਂਜੀ, ਬੜਾ ਵਧੀਆ ਲੱਗਦਾ ਜਦੋਂ ਆਪ ਜੀ ਨੇ, ਕਿਉਂਕਿ ਬੜੇ ਵੀਰਾਂ ਦੀਆਂ ਵੀਡੀਓ ਵੇਖੀ ਦੀਆਂ ਸੀਆਂ, ਪਰ ਜਿਹੜੀ ਆਪ ਜੀ ਦੀ ਆਵਾਜ਼ ਦੇ ਵਿੱਚ ਇੱਕ ਖਿੱਚ ਸੀ ਨਾ, ਤੇ ਚਲੋ ਵਾਹਿਗੁਰੂ ਨੇ ਮਿਹਰ ਕਰੇ।
ਤੇ ਨਹੀਂ ਨਹੀਂ ਨਹੀਂ, ਸ਼ੁਕਰ ਹੈ ਜੀ। ਹਾਂ, ਨਹੀਂ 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 ਪਿਆਰੋ, ਜਿਹੜਾ ਤੁਸੀਂ ਨਹੀਂ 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 ਨਹੀਂ, ਜਿਹੜਾ ਤੁਸੀਂ ਕਰਦੇ ਪਏ ਨਾ ਕੰਮ ਭਾਈ ਸਾਹਿਬ ਜੀ, ਉਹਦੇ ਵਰਗਾ ਤਾਂ ਕੰਮ ਹੀ ਕੋਈ ਨਹੀਂ ਹੈਗਾ, ਠੀਕ ਹੈ ਨਾ?
ਆ ਧੰਨ ਗੁਰੂ ਰਾਮਦਾਸ।
ਆਈਏ ਆਪਾਂ ਮੱਤ ਮਾੜਾ ਜਿਹਾ ਚਰਨ ਪਾ ਦਿਓ ਥੋੜਾ ਜਿਹਾ, ਤੇ ਨਾਲੇ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਆ।
ਵਾਹਿਗੁਰੂ, ਚਲੋ ਚਲੋ।
ਦੇਖਿਆ ਸੋਚਿਆ ਨਹੀਂ ਸੀ ਮੈਂ ਕਦੇ।
ਨਹੀਂ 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 ਪਿਆਰਿਓ, ਤੁਹਾਡੀ ਮੈਂ ਸਵੇਰੇ ਹੀ ਨਾ ਮਾਤਾ ਜੀ ਨਾਲ ਗੱਲ ਕਰ ਰਿਹਾ ਸੀ ਇਹਨਾਂ ਦੇ ਬਾਰੇ, ਤੇ ਮੰਮੀ ਮੈਨੂੰ ਕਹਿੰਦੇ ਆਹ ਭਾਈ ਸਾਹਿਬ ਹੈਗੇ ਆ।
ਅੱਛਾ ਜੀ,
ਮੈਂ ਕਿਹਾ ਨਹੀਂ, ਆਹ ਭਾਈ ਸਾਹਿਬ ਨਹੀਂ। ਮੈਂ ਕਿਹਾ ਭਾਈ ਸਾਹਿਬ ਜਿਹੜੇ ਨਾ, ਜਿਹੜੇ ਸੇਵਾ ਕਰਨ ਵਾਲੇ ਜਿਹਨਾਂ ਦਾ ਹੈਗਾ ਟਰਸਟ ਆ, ਉਹ ਮੈਂ ਕਿਹਾ ਆਹ ਵਾ ਜਗਜੀਤ ਭਾਈ ਸਾਹਿਬ।
ਹਾਂਜੀ, ਇਹ ਵੀ ਨਾਲ ਹੀ ਆਪਣੇ ਸਾਰੇ ਭਰਾ ਨਾਲ ਹੀ ਆ।
ਕਹਿੰਦੇ, ਮੈਂ ਕਿਹਾ ਹੁਣ ਨਾ ਨਹੀਂ, ਮੈਂ ਨਹੀਂ ਪਹਿਲੇ ਵੇਖਿਆ ਭਾਈ ਨੂੰ, ਕਦੀ ਨਹੀਂ ਵੇਖਿਆ, ਲੇਕਿਨ ਹੁਣ ਜਿਹੜੀ ਤੁਹਾਡੀ ਵੀਡੀਓ ਦੇ ਵਿੱਚ ਇੱਕ ਕਹਿ ਲਓਗੇ ਕਿ ਜਜ਼ਬਾ ਆਉਣਾ ਸ਼ੁਰੂ ਹੋ ਗਿਆ ਨਾ, ਉਹ ਸਿੰਘ ਸਾਹਿਬ ਦੀ ਬਦੌਲਤ ਜ਼ਿਆਦਾ ਵੱਧ ਗਿਆ।
ਹਾਂਜੀ ਹਾਂਜੀ,
ਧੰਨ ਬਾਬਾ ਜੀ।
ਸਹੀ ਗੱਲ ਹੈ ਜੀ।
ਨਹੀਂ, ਰਿਐਲਿਟੀ ਆ। ਮੈਂ ਪਹਿਲੇ ਵੀ ਭਾਈ ਸਾਹਿਬ ਦੀ ਵੀਡੀਓ ਵੇਖੀ ਆ, ਕਈ ਵਾਰੀ ਨਾ ਹੁੰਦਾ ਕਿ ਕਈ ਲੋਕ ਉੱਤੇ ਚੜ ਜਾਂਦੇ ਆ, ਹੁੰਦਾ ਨਾ ਭਾਈ, ਪਹਿਲੇ ਹੁੰਦਾ ਵੀ ਰਿਹਾ ਵਾ ਤੁਹਾਡੇ ਨਾਲ, ਪਰ ਤੁਹਾਡੇ ਆਉਣ ਦੇ ਨਾਲ ਇੱਕ ਜਜ਼ਬਾ ਵੱਧ ਗਿਆ, ਇੱਕ ਸੇਵਾ ਨੂੰ ਇੱਕ ਹੋਰ ਬਲ ਮਿਲ ਗਿਆ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਇਹਨਾਂ ਦੀ ਆਵਾਜ਼ 'ਚ ਵੀਰ ਰਸ ਬਹੁਤ ਹੁੰਦਾ।
ਹਾਂ, ਥੋੜਾ ਜਿਹਾ ਨਹੀਂ ਹੁੰਦਾ, ਜਿਹੜੇ ਜਾਪ ਪੜ੍ਹਦੇ ਆ, ਜਿਹੜੇ ਜਾਪ ਪੜ੍ਹਨਗੇ ਉਹਨਾਂ ਨੂੰ ਹੋਣਾ ਹੀ ਹੋਣਾ ਵਾ।
ਹਾਂਜੀ ਹਾਂਜੀ,
ਤੇ ਬਹੁਤ ਵਧੀਆ ਲੱਗਾ ਸਿੰਘ ਸਾਹਿਬ ਤੁਹਾਡੇ ਨਾਲ ਇਹਨਾਂ ਦਾ ਜਿਹੜਾ ਮਿਲਾਪ ਹੋ ਗਿਆ ਨਾ, ਉਹ ਤੇ ਕਿਆ ਹੀ ਕਿਆ ਹੀ ਬਾਤਾਂ ਹੋ
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਮੈਂ ਤਾਂ ਜੀ, ਤੁਸੀਂ ਯਕੀਨ ਮੰਨਿਓ, ਦੇਖੋ ਮੈਂ ਬੜਾ ਸੱਚੇ ਦਿਲ ਦਾ ਇਨਸਾਨ,
ਗਈਆਂ। ਤੇ ਨਹੀਂ ਨਹੀਂ, ਮੈਂ ਤੁਹਾਨੂੰ
ਆ
ਮੈਨੂੰ ਗੱਲ ਵੀ ਨਹੀਂ
ਵੇਖਿਆ
ਸਿੰਘ
ਬਹੁਤੀ ਕਰਨੀ।
ਨਾ ਨਾ, ਇਹ ਨਾ ਸੋਚੋ ਗੱਲ ਨਹੀਂ ਕਰਨੀ ਆਉਂਦੀ।
ਸਾਹਿਬ, ਮੈਂ ਨਾ,
ਤੁਸੀਂ ਜਿਹੜੀ ਗੱਲ ਕਰਦੇ ਨਾ, ਠੋਕ ਵੀ ਕਰਦੇ ਜੀ, ਇੱਕ ਰਿਐਲਿਟੀ ਜੇ, ਉਹ ਕਰਨ ਵਾਲਾ ਤਾਂ ਮਾਲਕ ਆਪ ਹੀ ਹੈ।
ਹਾਂਜੀ, ਮੈਂ ਨਾ
ਕਦੀ ਆਪਣੀ ਵਾਈਫ ਨੂੰ ਪੁੱਛ ਕੇ ਦੇਖਿਓ ਕਿ ਮੈਂ ਜੋ ਉਸ ਟਾਈਮ ਬੋਲਦਾ ਕਿ ਕੀ ਉਹ ਮੈਂ ਘਰ ਵਿੱਚ ਬੋਲਦਾ ਇਸ ਤਰ੍ਹਾਂ ਕਦੀ? ਉਹਨੇ ਕਹਿਣਾ ਜੋ ਤੂੰ ਉੱਥੇ ਬੋਲਦਾ ਨਾ, ਉਹ ਇੱਕ ਕਲਾ ਹੀ ਆ।
ਉੱਥੇ ਹੀ ਆ। ਸਹੀ ਗੱਲ ਹੈ ਜੀ,
ਉੱਥੇ ਤੂੰ ਨਹੀਂ ਬੋਲਦਾ, ਉੱਥੇ ਕੋਈ ਹੋਰ ਬੋਲਦਾ। ਇੱਕ ਰਿਐਲਿਟੀ ਹੈ, ਰਿਐਲਿਟੀ ਹੈ।
ਸਹੀ ਗੱਲ ਹੈ। ਜਦੋਂ ਸਿੰਘ ਸਾਹਿਬ ਤੁਸੀਂ ਵੱਡੇ, ਤੁਸੀਂ ਵਿਚਲੇ, ਜਦੋਂ ਜਾਈਦਾ ਨਹੀਂ ਤਾਂ ਸੇਵਾ ਜਾਈਦਾ ਵਾ, ਘਰੋਂ ਕੁਝ ਹੋਰ ਹੋਈਦਾ, ਤੇ ਜਦੋਂ ਉੱਥੇ ਪਹੁੰਚ ਜਾਈਦਾ ਨਾ, ਉੱਥੇ ਇੱਕ ਵੱਖਰਾ ਇੱਕ ਹੋ ਜਾਂਦਾ ਵਾ।
ਹਾਂ, ਤੇ ਤੁਸੀਂ ਵੀ ਇਸ ਤਰ੍ਹਾਂ ਹੋ, ਤੁਸੀਂ ਵੀ ਇਸ ਤਰ੍ਹਾਂ ਹੋ। ਇੱਕ ਤੁਹਾਡੇ 'ਚ ਕੀ ਹੈ, ਤੁਹਾਡੇ 'ਚ ਨਿਮਰਤਾ ਜਿਹਨੂੰ ਆਪਾਂ ਕਹਿੰਦੇ ਆ।
ਧੰਨ ਗੁਰੂ ਰਾਮਦਾਸ।
ਇੱਕ ਬੰਦਾ ਗਰਮ ਹੋ ਜਾਂਦਾ, ਇੱਕ ਬੰਦਾ ਭਾਜੀ ਭਾਜੀ ਕਰਦਾ ਉੱਥੇ। ਇਹ ਜਿਹੜਾ ਮੇਲ ਹੁੰਦਾ ਨਾ ਭਾਜੀ, ਇੱਕ ਠੰਡਾ ਤੇ ਇੱਕ ਗਰਮ ਦਾ, ਉਹ ਗੱਲ ਨੂੰ ਨੇਪਰੇ ਚਾੜ ਦਿੰਦਾ, ਹਨਾ ਜੀ?
ਵਾਹਿਗੁਰੂ। ਅਸਲ 'ਚ ਨਾ 6 ਮਹੀਨੇ ਪਹਿਲਾਂ ਮੈਂ ਫਸਟ ਟਾਈਮ ਤੁਹਾਡੀ ਵੀਡੀਓ ਵੇਖੀ ਸੀਗੀ। ਹਾਂ, ਉਸੇ ਟਾਈਮ ਮੈਂ ਵੀਡੀਓ ਜੇ ਬਾਅਦ ਚ ਦੇਖੀ, ਮੈਂ 1 ਮਿੰਟ ਵੀਡੀਓ ਦੇਖੀ ਹੋਣੀ, ਆਪ ਜੀ ਨੂੰ ਮੈਂ ਉਸੇ ਵੇਲੇ ਫੋਨ ਕੀਤਾ, ਕਿਉਂਕਿ ਆਪ ਜੀ ਦੀ ਜਿਹੜੀ ਇੱਕ ਨਾ, ਆਪ ਜੀ ਦੀ ਜਿਹੜੀ ਹੱਸਣ ਦੀ ਇੱਕ ਕੱਚੀ ਸੀ ਨਾ, ਆਪ ਜੀ ਦੇ ਖਿੱਚ ਸੀਗੀ, ਤੇ ਉਹ ਮਜਬੂਰ ਕੀਤਾ ਕਿ ਵੀਰ ਜੀ ਉਹਨਾਂ ਨੂੰ ਫੋਨ ਕੀਤਾ ਜਾਵੇ।
ਜੀ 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 ਜੀ। ਨਹੀਂ ਨਹੀਂ ਨਹੀਂ, ਸ਼ੁਕਰ ਹੈ ਵੀਰੇ, ਤੁਹਾਡਾ ਧੰਨਵਾਦ ਜਿਹੜਾ ਤੁਸੀਂ ਦਰ ਤੇ ਆਏ ਹੋ।
ਹਾਂਜੀ, ਧੰਨ ਗੁਰੂ ਰਾਮਦਾਸ।
ਤੇ ਪਹਿਲੀ ਚੀਜ਼ ਤਾਂ ਮੈਂ ਮਾਫੀ ਵੀ ਚਾਹੁੰਦਾ ਸਿੰਘ ਸਾਹਿਬ, ਜਿਹੜਾ ਤੁਸੀਂ ਯਾਰ ਇੰਨਾ ਟਾਈਮ ਵੇਟ ਕੀਤਾ। ਮੇਰਾ ਨਾ ਭਾਜੀ ਇਸ ਤਰ੍ਹਾਂ ਹੀ ਹੁੰਦਾ ਕਿ ਭੱਜ ਨੱਸ ਭੱਜ ਨੱਸ ਹੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ,
ਤੇ ਸਵੇਰੇ ਤੁਹਾਡੇ ਉੱਥੇ ਤੁਸੀਂ ਗਏ ਸੀ, ਕਿਸ ਤਰ੍ਹਾਂ ਦਾ ਰਿਹਾ ਮਾਹੌਲ ਚਾਲ?
ਆ ਹੈਗਾ ਤੇ ਬਹੁਤ ਕਾਫੀ ਸੰਗਤ ਦਾ ਹਜੂਮ ਬਹੁਤ ਵਾ, ਬਹੁਤ ਹਜੂਮ ਆ।
ਨਹੀਂ, ਕਾਫੀ ਇਕੱਠ ਤੇ ਹੋਣਾ ਵਾ। ਹਾਂ, ਗਰਮਾ ਗਰਮੀ ਵਾਲਾ ਮਾਹੌਲ ਆ।
ਗਰਮਾ ਗਰਮੀ ਵਾਲਾ, ਪੁਲਿਸ ਵੀ ਵਿੱਚ ਕਾਫੀ ਆ।
ਹਾਂ, ਤੇ ਮੈਂ ਤਾਂ ਇਹ ਤੁਹਾਨੂੰ ਕਿਹਾ ਸੀ, ਮੈਂ ਥੋੜਾ ਜਿਹਾ ਉਹ ਕਰ ਲਿਓ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂ
ਲੱਗੀ ਵੀ ਹੈ ਕਾਫੀ।
ਚਲੋ,
ਹਾਂ, ਉਹ ਕੀ ਨਾ ਉੱਥੇ ਨਾ ਭਾਈ ਫੋਟੋਆਂ ਖਿੱਚ ਸਾਰਿਆਂ ਦੀ ਆ। ਵਿੱਚ ਹੀ ਬੰਦੇ ਹੈਗੇ ਆ ਉਹਨਾਂ ਦੇ। ਚਲੋ ਆਓ ਪਿਆਰੇ, ਆਜੋ ਨਾਲ ਹੀ ਹੈ, ਆਜੋ ਆਜੋ, ਚਲੋ ਆਜੋ ਜੀ।
ਤੁਸੀਂ ਲਾਓ ਲਾਓ ਅੱਗੇ। ਹਾਂਜੀ, ਚਲੋ, ਧੰਨ ਗੁਰੂ ਰਾਮਦਾਸ। ਆਜੋ, ਇੱਥੇ ਘੁਮਾ ਲਈ ਆਪਾਂ। ਅੱਛਾ ਜੀ।
ਜਗਜੀਤ ਸਿੰਘ ਜੀ ਤੋਪਾ ਰਤਨ ਦੇਵ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਤੇ
ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹਨਾਂ ਤੇ ਬੜੀ ਕਿਰਪਾ ਜੀ ਗੁਰੂ ਸਾਹਿਬ ਦੀ, ਬੜੀ ਸੇਵਾ ਇਹਨਾਂ ਦੀ,
ਧੰਨ ਧੰਨ ਗੁਰੂ ਰਾਮਦਾਸ।
ਸ਼ੁਕਰ ਹੈ ਮਾਲਕ
ਤੇ ਬਾਕੀ ਇਹਨਾਂ ਦੇ ਪਿੰਡ ਦੇ ਹਨਾ ਸਾਰੇ ਬੱਚੇ। ਹਾਂਜੀ, ਤੇ ਕਾ ਵੀਰ ਜੀ ਨਾਲ ਹੁੰਦੇ ਸੇਵਾ ਦੇ।
ਹਾਂਜੀ, ਇਹ ਵੀਰ ਜੀ ਨਾਲ ਹੁੰਦੇ ਮੇਰੇ। ਹਾਂਜੀ,
ਤੇ ਹਾਂਜੀ ਹਾਂਜੀ,
ਸ਼ੁਕਰ ਹੈ ਮਾਲਕ ਦਾ।
ਹੋਰ ਠੀਕ ਠਾਕ ਮਾਤਾ ਜੀ?
ਹਾਂਜੀ, ਠੀਕ
ਹਾਂ,
ਬੜੇ ਮਾਤਾ ਜੀ
ਠਾਕ, ਕਿਰਪਾ ਮਾਲਕ ਦੀ, ਕਿਰਪਾ ਮਾਲਕ ਦੀ, ਸ਼ੁਕਰ ਹੈ।
ਇਹ ਬੜੀ ਉੱਚੀ ਰੂਹ ਜੰਮੀ ਹੈ ਇਹ, ਮਤਲਬ ਕਹਿ ਲਓ ਕਿ ਮਰ ਕੇ ਦੂਜਾ ਜਨਮ ਹੋਇਆ ਜੀ ਇਸ ਵੀਰ ਦਾ,
ਨਹੀਂ ਨਹੀਂ ਮਾਤਾ ਜੀ, ਵਾਹਿਗੁਰੂ,
ਇਹ ਸਿੱਖੀ ਵਿੱਚ ਇਹੀ ਕੁਛ ਹੈ ਬੇਟਾ, ਸਿੱਖੀ 'ਚ ਇਹੀ ਕੁਛ ਹੈ।
ਤੇ ਦੇਣ ਵਾਲੇ ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਹੈ।
ਧੰਨ ਗੁਰੂ ਰਾਮਦਾਸ। ਨਹੀਂ ਮਾਤਾ ਜੀ, ਬੜੇ ਹੀ ਭਾਗਾਂ ਵਾਲੇ ਆ ਅੱਜ ਆਪ ਜੀ ਦੇ ਬੱਚੇ ਦੇ ਜਨਮ ਹੋਏ, ਦਰਸ਼ਨ ਹੋਏ ਜੀ।
ਨਹੀਂ ਨਹੀਂ ਵੀਰ ਜੀ, ਸਾਡੇ ਧੰਨ ਭਾਗ ਜਿਹੜੇ ਤੁਸੀਂ ਪਹੁੰਚੇ ਇੱਥੋਂ ਤੱਕ।
ਵਾਹਿਗੁਰੂ
ਹਾਂ,
ਸ਼ੁਕਰ ਹੈ, ਸਾਡੇ ਭਾਗ ਨੇ ਚੰਗੇ ਜਿਹੜੇ ਤੁਹਾਡੇ ਦਰਸ਼ਨ ਕਰਨ ਦੇ ਬੱਚਿਆਂ ਦੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਸ਼ੁਕਰੀਆ ਵਾਹਿਗੁਰੂ।
ਚਲੋ ਬੈਠੋ ਸਿੰਘ ਸਾਹਿਬ, ਆਜੋ
ਅੱਜ ਮਾਤਾ ਜੀ ਬਹਿ ਜਾਓ। ਹਾਂ, ਵਾਹਿਗੁਰੂ।
ਆਜੋ।
ਤੁਹਾਨੂੰ ਮੈਂ ਦੱਸਾਂ ਕਿ ਇੱਕ ਵੱਖਰਾ ਜਿਹਾ ਚਾਅ ਚੜਿਆ ਅੱਜ, ਠੀਕ ਹੈ ਜੀ।
ਬੰਬੀ ਵਾਈਸ। ਹਾਂ, ਨਹੀਂ ਨਹੀਂ ਪਿਆਰੇ,
ਕਿਉਂਕਿ ਜਦੋਂ ਹਾਣੀ ਨੂੰ ਹਾਣੀ ਮਿਲਦਾ ਨਾ ਤੇ ਚਾਅ ਚੜ ਜਾਂਦਾ, ਜੇ ਇੱਕ ਨਸ਼ੇੜੀ ਨੂੰ ਨਸ਼ੇੜੀ ਮਿਲਦਾ।
ਲੋ ਪਿਆਰੇ। ਨਹੀਂ ਨਹੀਂ ਸਿੰਘ ਸਾਹਿਬ, ਇਹ ਤੇ ਬਰਕਤਾਂ ਗੁਰੂ ਰਾਮਦਾਸ ਪਾਤਸ਼ਾਹ ਦੀਆਂ।
ਵਾਹਿਗੁਰੂ, ਧੰਨ ਗੁਰੂ ਰਾਮਦਾਸ,
ਇਹ ਵਾਲਾ ਮੇਰਾ ਜੀ।
ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਿਹਰ ਕਰੀ।
ਲੋ ਵੀਰ ਜੀ।
ਮੈਂ ਨਾ ਅਕਸਰ ਹੀ ਜਦੋਂ ਆਪ ਜੀ ਜਿਵੇਂ ਸੇਵਾ ਕਰਦੇ ਹੁੰਦੇ ਨਾ, ਅਕਸਰ ਹੀ ਜਦੋਂ ਮੈਨੂੰ ਕੋਈ ਦਾ ਰਸਤੇ 'ਚ ਮਿਲ ਜਾਂਦਾ ਨਾ, ਤੇ ਮੈਨੂੰ ਆਪ ਜੀ ਦੀ ਮਤਲਬ ਕਿ ਅੱਖਾਂ ਦੇ ਸਾਹਮਣੇ ਆਪ ਜੀ ਦੀ ਤਸਵੀਰ ਆ ਜਾਂਦੀ, ਤੇ ਮੈਨੂੰ ਹੁੰਦਾ ਚੱਲ ਮੈਂ ਵੀ ਨਿਰਵੈਰ ਵੀਰ ਵਾਂਗੂ ਇੱਦਾਂ ਸੇਵਾ ਕਰਾਂ। ਕਈ ਮੈਨੂੰ ਕਹਿੰਦੇ ਹੁੰਦੇ ਨਿਰਵੈਰ ਵੀਰ ਦੀ ਨਕਲ ਨਾ ਕਰ, ਉਹ ਨਹੀਂ ਤੂੰ ਬਣ ਸਕਦਾ। ਮੈਂ ਇੱਕ ਮਿੰਟ, ਇਹ ਜਿਹੜੇ ਭਾਜੀ ਜਿਹੜੇ ਚੰਗੇ ਲੋਕ ਆ ਨਾ, ਜਿਹੜੇ ਚੰਗੀਆਂ ਹਸਤੀਆਂ, ਚੰਗੀਆਂ ਰੂਹਾਂ ਵਾ, ਉਹਨਾਂ ਦੀ ਨਕਲ ਕਰਨੀ ਚਾਹੀਦੀ ਆ, ਕਰਨੀ ਬਣਦੀ ਆ।
ਨਹੀਂ ਐਕਚੁਅਲੀ ਦੇਖੋ, ਨਹੀਂ ਐਕਚੁਅਲੀ ਪਤਾ ਕਿੱਦਾਂ, ਦੇਖੋ ਜਿਹੜੇ ਭਾਈ ਬੋਲਣ ਨੂੰ ਤਾਂ ਮੈਨੂੰ ਵੀ ਕਈ ਲੋਕ ਬੋਲਦੇ ਆ, ਬੜਾ ਕੁਝ ਬੋਲਦੇ, ਤੁਸੀਂ ਵੀ ਕਮੈਂਟ ਪੜ੍ਹਦੇ ਹੀ ਹੋਣੇ।
ਹਾਂਜੀ ਹਾਂਜੀ,
ਸੋ ਕਹਿੰਦੇ ਨਾ ਕਿ ਹਾਥੀ ਦੀ ਚਾਲ ਬੰਦੇ ਨੂੰ ਚੱਲਦੇ ਰਹਿਣਾ ਚਾਹੀਦਾ। ਮੈਂ ਤੁਹਾਨੂੰ ਇੱਕ ਵਾਰੀ, ਤੁਹਾਨੂੰ ਯਾਦ ਆ ਤੁਸੀਂ ਮੈਨੂੰ ਕਿਹਾ ਸੀ ਕਿ ਭਾਜੀ ਮੈਂ ਬੜਾ ਅਪਸੈਟ ਜਿਹਾ ਹੋ ਗਿਆ, ਤੇ ਮੈਂ ਤੁਹਾਨੂੰ ਉਦੋਂ ਕੀ ਕਿਹਾ?
ਵਾਹਿਗੁਰੂ, ਹਾਂਜੀ
ਮੈਂ ਕਿਹਾ ਭਾਈ ਤੁਸੀਂ ਆਪਣੀ ਹਾਥੀ ਦੀ ਚਾਲ ਚੱਲਦੇ ਰਹੋ, ਕਈਆਂ ਨੇ ਗਲਤ ਬੋਲਣਾ, ਕਈਆਂ ਨੇ ਸਹੀ ਬੋਲਣਾ, ਅਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਜਵਾਬ ਦੇਣਾ, ਅਸੀਂ ਕੋਈ ਲੱਲੀ ਛੱਲੀ ਨੂੰ ਥੋੜ੍ਹਾ ਜਵਾਬ ਦੇਣਾ।
ਹਾਂਜੀ, ਵਾਹਿਗੁਰੂ, ਧੰਨ
ਸਾਡੇ ਉੱਤੇ ਥਾਪੜਾ, ਖਾਸ ਕਰ ਤੁਹਾਡੇ ਉੱਤੇ ਤਾਂ ਥਾਪੜਾ ਹੀ ਮਹਾਰਾਜ ਦਾ ਹੈਗਾ, ਤੇ ਫਿਰ ਤੁਸੀਂ ਕਾਹਤੋਂ ਡਰਨਾ ਹੈਗਾ, ਹਨਾ ਜੀ?
<laughs> ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਜਦੋਂ ਅਸੀਂ ਸਵੇਰੇ ਅਰਦਾਸ ਬੇਨਤੀ ਕਰਦੇ ਨਾ, ਜਦੋਂ ਅਸੀਂ ਕਹਿੰਦੇ ਹਾਂ ਸੇਈ ਪਿਆਰੇ ਮੇਲ ਜਿਨ ਮਿਲਿਆ ਤੇਰਾ ਨਾਮ ਚਿਤ ਆਵੇ, ਅਸੀਂ ਤਾਂ ਅਰਦਾਸ ਹੀ ਗੁਰੂ ਨੂੰ ਇਹੀ ਕਹੀ ਕਰਦੇ, ਸਤਿਗੁਰੂ ਕੋਈ ਇਸ ਤਰ੍ਹਾਂ ਦੇ ਮੇਲ ਮਿਲਾਪ ਕਰਾਈ ਜਿਹਨੂੰ ਮਿਲਿਆ ਗੁਰੂ ਰਾਮਦਾਸ, ਗੁਰੂ ਰਾਮਦਾਸ ਤੇ ਗੁਰੂ ਰਾਮਦਾਸ ਹੀ ਹੋਵੇ।
ਚੇਤਾਵੇ, ਸਹੀ ਆ, ਵਾਹਿਗੁਰੂ ਵਾਹਿਗੁਰੂ।
ਤੇ ਮੇਰੇ ਖਿਆਲ ਨਾਲ ਅਸੀਂ ਜਦੋਂ ਦੇ ਮਿਲੇ ਆ ਤੇ ਉਦੋਂ ਦੇ ਆਪਾਂ ਗੁਰੂ ਰਾਮਦਾਸ ਹੀ ਗੁਰੂ ਰਾਮਦਾਸ ਕਰ ਰਹੇ ਹਾਂ।
ਜਦੋਂ
ਤੁਸੀਂ ਹੁਣ ਵੀ ਆ ਕੇ ਬੈਠੇ, ਤੁਸੀਂ ਕੀ ਕਿਹਾ? ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਵਾਹਿਗੁਰੂ,
ਸੋ ਭਾਜੀ ਇਸ ਤਰ੍ਹਾਂ ਦੇ ਇਨਸਾਨ ਜਿਹੜੇ ਧੰਨ ਗੁਰੂ ਰਾਮਦਾਸ ਕਹਿੰਦੇ ਨਾ, ਅਗਰ ਤੁਸੀਂ ਮੇਰਾ ਸਿਰ ਵੀ ਵੱਢ ਲਓ ਨਾ, ਮੈਂ ਕਹਿੰਦਾ ਜੀ ਉਹ ਵੀ ਮੈਨੂੰ ਕਬੂਲ ਹੈ।
ਕਿਉਂਕਿ ਧੰਨ ਗੁਰੂ ਰਾਮਦਾਸ ਸਿੰਘ ਸਾਹਿਬ ਜੀ, ਮੈਂ ਇਸ ਤਰ੍ਹਾਂ ਤਾਂ ਕਹਿਣਾ ਹੁੰਦਾ ਵਾਂ, ਜਦੋਂ ਮੈਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀ ਨਾ ਹਸਪਤਾਲ ਦੇ ਵਿੱਚ, PGI ਦੇ ਵਿੱਚੋਂ,
ਠੀਕ ਹੈ ਨਾ? ਹੂੰ ਹੂੰ ਹੂੰ
ਤੇ ਡਾਕਟਰ ਰੂਮ ਚੋਂ ਜਵਾਬ ਦੇ ਕੇ ਬਾਹਰ ਚਲੇ ਗਏ ਸੀਗੇ। ਤੇ ਮੈਂ ਨਾ ਕਾਫੀ ਅਪਸੈਟ ਹੋ ਗਿਆ, ਕਿਉਂਕਿ ਜਦੋਂ ਬੰਦੇ ਨੂੰ ਪਤਾ ਲੱਗ ਜਾਏ ਕਿ ਹੁਣ ਮੌਤ ਹੀ ਸਾਹਮਣੇ ਆ, ਵੱਡੇ ਵੱਡੇ ਸੂਰਮੇ ਵੀ ਡਰ ਜਾਂਦੇ ਆ।
ਬਿਲਕੁਲ।
ਕਿਉਂਕਿ ਮੈਂ ਐਡਾ ਭਗਤ ਨਹੀਂ ਸੀ ਹੈਗਾ, ਮੈਂ ਕਹਿੰਦਾ ਕਿ ਮੈਂ ਮੌਤ ਨੂੰ ਫੇਸ ਕਰ ਲੈਂਦਾ। ਮੈਂ ਉੱਚੀ ਉੱਚੀ ਰੋਣ ਲੱਗ ਪਿਆ। ਤੇ ਬਾਬਾ ਘੋਲਾ ਸਿੰਘ ਜੀ ਆ ਸਰਹਾਲੀ ਸਾਹਿਬ ਵਾਲੇ, ਸਾਧੂ ਮਹਾਤਮਾ, ਮੈਂ ਸਾਧੂ ਮਹਾਤਮਾ ਇਸ ਕਰਕੇ ਕਹਿੰਦਾ ਕਿਉਂਕਿ ਉਹਨਾਂ ਉਸ ਟਾਈਮ ਮੈਨੂੰ ਇੱਕ ਬਚਨ ਕਿਹਾ ਸੀਗਾ, ਜਿਹੜਾ ਅੱਜ ਉਹ ਬਚਨ ਸੱਚਾ ਹੋਇਆ।
ਹਾਂਜੀ ਹਾਂਜੀ ਸਰ। ਹੌਸਲਾ। ਸੱਚਾ ਹੋ ਗਿਆ।
ਮੈਂ ਨਾ ਉੱਚੀ ਉੱਚੀ ਰੋਣ ਡਿਆ ਤੇ ਮੈਨੂੰ ਕਹਿੰਦੇ ਤੂੰ ਰੋ ਨਾ ਸਿੰਘਾ, ਤੂੰ ਠੀਕ ਹੋ ਜਾਣਾ। ਤੇ ਮੈਂ ਬਾਬਾ ਜੀ ਮੈਨੂੰ ਤੇ ਪੀਜੀਆਈ ਤੋਂ ਜਵਾਬ ਮਿਲ ਗਿਆ, ਮੈਂ ਠੀਕ ਕਿੱਦਾਂ ਹੋਣਾ? ਮੈਨੂੰ ਕਹਿੰਦੇ ਤੈਨੂੰ ਡਾਕਟਰਾਂ ਨੇ ਜਵਾਬ ਦਿੱਤਾ, ਗੁਰੂ ਰਾਮਦਾਸ ਨੇ ਜਵਾਬ ਨਹੀਂ ਦਿੱਤਾ।
ਗੁਰੂ ਰਾਮਦਾਸ ਨੇ ਨਹੀਂ।
ਤੇ ਸਿੰਘ ਸਾਹਿਬ ਜੀ ਮੈਂ ਤੁਹਾਨੂੰ ਅੱਜ ਆਪਣੀ ਨਾ ਫੋਟੋ ਦਿਖਾਉਣਾ, ਫੋਟੋ ਸ਼ਾਇਦ ਤੁਸੀਂ ਵੇਖੀ ਵੀ ਹੋਣੀ ਆ।
ਮੈਂ ਦੇਖੀ ਤੁਹਾਡੀ ਫੋਟੋ, ਮੈਂ ਵੇਖੀਆਂ ਬੜੀਆਂ ਉਹ ਦਿਲ ਨੂੰ ਚੁੱਭਣ ਵਾਲੀਆਂ।
ਠੀਕ ਹੈ ਜੀ, ਇੱਧਰ ਇੱਧਰ ਦੇਖਿਓ ਮਾੜਾ ਜਿਹਾ।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਵਾਹਿਗੁਰੂ।
ਠੀਕ ਹੈ ਜੀ,
ਬਿਲਕੁਲ ਜੀ, ਬਿਲਕੁਲ।
ਇੱਥੇ ਵੀ ਤੇ
ਹਾਂ, ਇਹ ਸਾਰੇ ਫਿਰ ਮੁੜ ਕੇ ਇੱਕ ਟਾਂਕੇ ਲਾਏ ਉਹ ਖਾਲਸਾ ਜੀ, ਕਿੱਦਾਂ ਹੋਇਆ ਵਾ?
ਨਹੀਂ ਜੀ, ਟਾਂਕੇ ਕੋਈ ਨਹੀਂ ਲਾਏ, ਮੈਨੂੰ ਮੈਡੀਸਿਨ ਹੀ ਮਿਲਦੀ ਰਹੀ ਆ।
ਤੇ
ਇੱਥੋਂ ਤੱਕ ਜ਼ਖਮ ਜੀ, ਇੱਥੋਂ ਤੱਕ।
ਵਾਹਿਗੁਰੂ।
ਤੇ ਇਹ ਚਮਤਕਾਰ ਜੇ ਇੱਧਰ ਦੇਖਿਓ, ਇੱਥੋਂ ਲੈ ਕੇ ਆ ਸਾਰਾ ਸਰੀਰ ਜੀ, ਇੱਥੋਂ ਲੈ ਕੇ ਤੇ ਪੈਰਾਂ ਤੱਕ ਜ਼ਖਮ ਆ, ਤੇ ਹੱਥ ਪੈਰ ਮੂੰਹ ਪੂਰੇ ਸਹੀ ਆ। ਤੇ ਅੱਜ ਦੀ ਡੇਟ ਦੇ ਵਿੱਚ 1 ਰੁਪਏ ਦੀ ਗੋਲੀ ਤੱਕ ਨਹੀਂ ਚੱਲਦੀ ਮੇਰੀ।
ਮੈਂ ਤੁਹਾਨੂੰ ਕਹਿ ਰਿਹਾ ਜੀ, ਬੜੇ ਬੜੇ ਮਾਣ ਹੈ ਸਾਡੇ, ਬੇਅੰਤ ਗੁਰੂ ਹੈ।
ਹਾਂਜੀ,
ਸਾਡੇ ਘਰ ਤਾਂ ਬਸ ਇਹੀ ਇਹੀ ਹੁੰਦਾ, ਸੈਕਿੰਡ ਫਲੋਰ ਤੇ ਗੁਰੂ ਸਾਹਿਬ ਆਪ ਬਿਰਾਜਮਾਨ ਹੈ, ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਸੁੱਤੇ ਉਸ ਟਾਈਮ।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਵਾਹਿਗੁਰੂ
ਤੇ ਅਸੀਂ ਤਾਂ ਇਹਨਾਂ ਤੋਂ ਮੰਗੀਦਾ। ਤੇ ਸਾਡੀ ਮਾਤਾ ਜੀ ਨੇ ਇੱਕੋ ਚੀਜ਼ ਸਿਖਾਈ ਸੀ ਕਿ ਨਿਰਵੈਰ ਤੇਰੇ ਕੋਲ ਬੇਸ਼ੱਕ ਨੋਟ ਹੋਣ, ਪਰ ਇਹਨਾਂ ਦੇ ਕੋਲ, ਗਰੀਬਾਂ ਦੇ ਕੋਲ ਗੁਰੂ ਰਾਮਦਾਸ ਦੀ ਓਟ ਹੈ। ਤੇ ਜਦੋਂ ਤੂੰ ਓਟ ਲੈਣੀ ਆ, ਤੂੰ ਇਹਨਾਂ ਨੂੰ ਮਿਲਣਾ ਪੈਣਾ।
ਵਾਹਿਗੁਰੂ
ਤੇ ਅਸੀਂ ਸਿੰਘ ਸਾਹਿਬ ਜਦੋਂ ਉਹਨਾਂ ਨੂੰ ਮਿਲੀਦਾ ਨਾ, ਤੇ ਫਿਰ ਮੈਂ ਸ਼ੁਕਰਾਨਾ ਕਰਦਾ ਸੱਚੇ ਪਾਤਸ਼ਾਹ।
ਵਾਹਿਗੁਰੂ, ਸਹੀ ਗੱਲ ਹੈ।
ਤੇ ਮੇਰੀ ਜਿਹੜੀ ਲਾਈਫ ਨਾ ਸਿੰਘ ਸਾਹਿਬ, ਮੈਂ ਵੀ ਨਾ ਛੋਟੇ ਤੋਂ ਉੱਠਿਆ, ਸਾਈਕਲਾਂ ਵਾਲੇ ਤੋਂ ਹੀ ਉੱਠਿਆ ਮੈਂ ਵੀ। ਅਸੀਂ ਯੂਕੇ ਗਏ ਆ, ਯੂਕੇ ਜਾ ਕੇ ਮੈਂ ਇਨਕਮ ਕੀਤੀ, ਉੱਥੋਂ ਜਾ ਕੇ ਹੀ ਮੈਂ ਸ਼ੇਅਰ ਮਾਰਕੀਟ ਦਾ, ਬਿਟਕੋਇਨ ਦਾ ਕੰਮ ਸਿੱਖਿਆ। ਤੇ ਆਫਟਰ that ਮੈਂ ਇੱਥੇ ਆ ਕੇ ਆਪਣਾ ਕੰਮ ਸ਼ੁਰੂ ਕੀਤਾ। ਤੇ ਅਸੀਂ ਵੀ ਨੀਵਿਆਂ ਤੋਂ ਉੱਠੇ ਹਾਂ, ਬਟ ਇਹ ਹੈ ਕਿ ਸਾਨੂੰ ਗੁਰੂ ਨਾਲ ਬੜਾ ਲੜ, ਸ਼ੁਰੂ ਤੋਂ ਲੜ ਲੱਗਾ ਰਿਹਾ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਇੱਕ ਤੁਹਾਡੇ ਵਰਗਿਆਂ ਦੀ ਸੰਗਤ ਮਿਲੀ, ਕੋਈ ਇਹੋ ਜਿਹੇ ਗੁਰੂ ਪਿਆਰੇ ਮਿਲ ਗਏ। ਹੁਣ ਮੈਂ ਆਹ ਭਾਈ ਸਾਹਿਬ ਦੀ ਗੱਲ ਕਰ ਰਿਹਾ, ਮੈਂ ਸਵੇਰੇ ਸੋਚਣ ਡਿਆ, ਮੈਨੂੰ ਨਾ ਜਦੋਂ ਪਹਿਲੇ ਦਿਨ ਤੁਹਾਨੂੰ ਮੈਂ ਦੇਖਿਆ, ਤੁਹਾਡੀ ਵੀਡੀਓ ਜਦੋਂ ਗੱਲਬਾਤ ਹੋਈ, ਮੈਨੂੰ ਕਿਸੇ ਚੀਜ਼ ਦੀ ਘਾਟ ਲੱਗਦੀ ਸੀ, ਕਿਉਂਕਿ ਭਾਈ ਸਾਹਿਬ ਦੀ ਨਾ ਵੀਡੀਓ 'ਚ ਨਾ ਨਿਮਰਤਾ ਸੀ ਇਹਨਾਂ ਦੀ ਵੀਡੀਓ 'ਚ। ਤੇ ਕੁਝ ਲੋਕ ਤੁਹਾਡੀ ਨਿਮਰਤਾ ਨੂੰ ਸਮਝਦੇ ਸੀ ਇਹ, ਮੈਂ ਕਈ ਕਮੈਂਟ ਵੀ ਪੜ੍ਹਦਾ ਹੁੰਦਾ ਸੀ, ਸ਼ਾਇਦ ਤੁਸੀਂ ਵੀ ਪੜ੍ਹੇ ਹੋਣੇ, ਇਹ ਡਰ ਗਿਆ।
ਹਾਂਜੀ, ਇਹ ਡਰ ਗਿਆ। ਹਾਂਜੀ, ਪੜ੍ਹਦੇ ਹੋਈਦਾ, ਪੜ੍ਹੀ ਦੇ।
ਤੁਸੀਂ ਪੜ੍ਹੇ ਭਾਈ ਕਈ ਵਾਰੀ, ਹਨਾ? ਇਹ ਜੀ ਡਰ ਗਿਆ, ਇਹ ਰਲ ਗਿਆ, ਰਲ ਗਿਆ।
ਹਾਂਜੀ, ਰਲ ਗਿਆ।
ਆਏ ਭਾਈ ਕਮੈਂਟ ਕਈ, ਇਹ ਰਲ ਗਿਆ।
ਹਾਂਜੀ, ਰਲ ਗਿਆ, ਪੈਸੇ ਖਾ ਲਏ, ਡਰ ਗਿਆ।
ਬਟ ਅਨਫੋਰਚੂਨੇਟ ਹੁੰਦਾ ਕੀ ਸੀ, ਤੁਸੀਂ ਗੱਲ ਨੂੰ ਸੰਭਾਲਦੇ ਸੀ ਗੱਲ ਨੂੰ, ਤੇ ਲੋਕ ਸੋਚਦੇ ਸੀ ਇਹ ਡਰ ਗਿਆ ਜੀ, ਇਹਨੇ ਹੁਣ ਉਹਦੇ ਨਾਲ ਮਿਲ ਗਿਆ, ਸਰਪੰਚ ਨਾਲ ਮਿਲ ਗਿਆ।
ਸਿੰਘ ਸਾਹਿਬ ਜੀ,
ਬਟ ਤੁਹਾਡੇ ਨਾਲ ਆਉਣ ਦੇ ਨਾਲ ਨਾ ਉਹ ਗੱਲਾਂ ਹੁਣ ਨਹੀਂ ਹੋਣੀਆਂ। ਉਹ ਗੁਰੂ ਨੂੰ ਲੱਗਾ, ਮੈਨੂੰ ਵੀ ਲੱਗਾ ਸੀ ਕਿ ਘਾਟ ਹੈਗੀ ਆ, ਕੋਈ ਇਹੋ ਜਿਹਾ ਬੰਦਾ ਜਿਹੜਾ ਨਾਲ ਖੜਨ ਵਾਲਾ ਚਾਹੀਦਾ, ਇਕੱਲਾ ਬੰਦਾ ਨਹੀਂ ਕਰ ਸਕਦਾ।
ਹਾਂਜੀ, ਨਹੀਂ ਸਿੰਘ ਸਾਹਿਬ ਜੀ, ਗੱਲ ਪਤਾ ਕੀ ਹੁੰਦੀ ਸੀਗੀ, ਚਲੋ ਆਪਾਂ ਜਦੋਂ ਅਰਦਾਸ ਕਰਕੇ ਘਰੋਂ ਤੋਰੀ ਦਾ ਪਤਾ ਹੁੰਦਾ ਵਾ ਕਿ ਅਗਲੇ ਥਾਂ ਰੌਲਾ ਪੈ ਸਕਦਾ, ਠੀਕ ਹੈ ਜੀ, ਜੇ ਆਪਾਂ ਡਰਨ ਵਾਲੀ ਗੱਲ ਹੋਵੇ ਤੇ ਆਪਾਂ ਜਾਈਏ ਨਾ।
ਭਾਈ ਫੜੋ ਯਾਰ। ਹਾਂ, ਪਤਾ ਨਹੀਂ ਕੀ ਹੋਣਾ।
ਪਰ ਗੱਲ ਇਹ ਸੀਗੀ ਕਿ ਜਦੋਂ ਉੱਥੇ ਪੰਚਾਇਤ ਆ ਜਾਂਦੀ ਹੈ ਨਾ, ਆਪਾਂ ਬੰਦੇ ਸੂਝਵਾਨ ਸੱਦ ਲਈਦੇ ਆ।
ਹਾਂ, ਫਿਰ ਥੋੜੀ
ਤੇ ਸਿੰਘ ਸਾਹਿਬ ਜੀ ਮੇਰੀ ਨਜ਼ਰ ਦੇ ਵਿੱਚ ਪੰਚਾਇਤ ਦਾ ਰੁਤਬਾ ਬੜਾ ਉੱਚਾ ਵਾ, ਪੰਚਾਇਤ ਮਤਲਬ ਕਿ ਪੰਜਾਂ ਦੇ ਵਿੱਚ ਰੱਬ, ਪੰਜਾਂ ਦੇ ਵਿੱਚ ਪਰਮੇਸ਼ਰ ਹੁੰਦਾ, ਰੱਬ ਹੁੰਦਾ।
ਉੱਚਾ। ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹਨਾਂ ਨੇ ਜੋ ਸਾਨੂੰ ਹੁਕਮ ਲਾ ਦਿੱਤਾ, ਮੈਂ ਉਹ ਮੰਨ ਲੈਣਾ ਹੁੰਦਾ। ਮੈਂ ਇੱਕੋ ਗੱਲ ਉਹਨਾਂ ਨੂੰ ਕਹਿਣਾ ਹੁੰਦਾ ਕਿ ਤੁਸੀਂ ਪੰਚਾਇਤ ਜੇ, ਰੱਬ ਦਾ ਰੂਪ ਜੇ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਤੁਸੀਂ ਜੋ ਵੀ ਫੈਸਲਾ ਸੁਣਾਤਾ ਸਾਨੂੰ ਮਤਲਬ ਕਿ ਸਿਰ ਮੱਥੇ ਆ ਜੀ।
ਮੈਂ ਤੁਹਾਡੀ ਵੀਡੀਓ ਵੀ ਵੇਖੀ ਹੈ। ਮਨਜ਼ੂਰ ਆ।
ਉਹ ਫਿਰ ਇਸੇ ਕਰਕੇ ਮੈਂ ਉਹਨਾਂ ਦੇ ਅੱਗੇ ਬੋਲਦਾ ਨਹੀਂ ਹੁੰਦਾ, ਮੈਂ ਵਾਕਈ ਪੰਚਾਇਤ ਦੇ ਅੱਗੇ ਨਹੀਂ ਬੋਲਦਾ।
ਨਹੀਂ ਚਾਹੀਦਾ। ਨਹੀਂ ਨਹੀਂ, ਹੁਣ ਤਾਂ ਭਾਜੀ ਮੈਂ ਤਾਂ ਕਹਿੰਦਾ ਹੁਣ ਤਾਂ ਬਹੁਤ ਵਧੀਆ ਚੀਜ਼ ਹੈ, ਤੁਸੀਂ ਨਹੀਂ ਬੋਲਦੇ, ਉਹ ਤੁਹਾਡੀ ਕਸਰ ਭਾਈ ਸਾਹਿਬ ਹੁਣੀ ਕੱਢ ਜਾਂਦੇ ਆ।
ਹਾਂਜੀ ਹਾਂਜੀ <laughs> ਹਾਂਜੀ। ਉਹ ਫਿਰ ਹੁਣ
ਨਹੀਂ ਚਾਹੀਦਾ ਵੀ ਆ, ਪਤਾ ਕੀ ਹੈ, ਤਲਵਾਰਾਂ ਦੋ ਚਾਹੀਦੀਆਂ, ਮਹਾਰਾਜ ਨੇ ਐਵੇਂ ਨਹੀਂ ਕਿਹਾ ਮੀਰੀ ਤੇ ਪੀਰੀ ਦੀ, ਦੋਵੇਂ ਚਾਹੀਦੀਆਂ।
ਮੀਰ ਹੀ ਤੇ ਹਾਂਜੀ ਹੁਣ
ਨਹੀਂ ਤੇ ਤੁਹਾਡਾ ਕੰਮ, ਮੇਰਾ ਜਿਹੜਾ ਕੰਮ ਨਾ, ਮੇਰਾ ਕੰਮ ਹੈ ਗੁਰੂ ਨਾਲ ਜੋੜਨਾ। ਅਸੀਂ ਗੁਰੂ ਰਾਮਦਾਸ ਨਾਲ ਜੋੜਦੇ ਜਾ ਰਹੇ ਹਾਂ। ਤੁਹਾਡਾ ਕੰਮ ਹੈ ਕਿਸੇ ਨੂੰ ਬਚਾ ਲੈਣਾ। ਤੁਹਾਡਾ ਕੰਮ ਜ਼ਿਆਦਾ ਔਖਾ ਅੱਜ ਦੀ ਦੁਨੀਆ ਦੇ ਵਿੱਚ, ਕਿਉਂਕਿ ਜਿਹੜਾ ਤੁਸੀਂ ਕਿਸੇ ਨੂੰ ਦੇਖੋ ਭਾਜੀ, ਕਿਸੇ ਨੂੰ ਫ੍ਰੀ ਦੇ ਜਾਂ ਕੋਈ ਚੀਜ਼ ਮਿਲੀ ਹੋਵੇ, ਤੁਸੀਂ ਉਹ ਫ੍ਰੀ ਦੀ ਚੀਜ਼ ਖਿੱਚ ਕੇ ਲੈ ਆਉਂਦੇ ਬਾਹਰ ਨੂੰ ਬਚਾਉਣ ਵਾਸਤੇ।
ਚਲੋ ਵਾਹਿਗੁਰੂ ਮਿਹਰ ਕਰੇ।
ਤੇ ਕਿਹੜਾ ਬੰਦਾ ਜਿਹੜਾ ਫ੍ਰੀ ਦੀ ਚੀਜ਼ ਛੱਡ ਦੇਵੇ? ਉਹਨੂੰ ਫ੍ਰੀ 'ਚ ਇੱਕ ਮਜ਼ਦੂਰ ਮਿਲਿਆ, ਠੀਕ ਹੈ ਜੀ, ਉਹ ਮਜ਼ਦੂਰ ਸਾਰਾ ਦਿਨ ਕੰਮ ਕਰ ਰਿਹਾ ਉੱਥੇ ਬੈਠਾ ਹੋਇਆ ਫ੍ਰੀ ਦੇ ਵਿੱਚ, ਤੁਸੀਂ ਉਹਦੇ ਕੋਲ ਜਾ ਕੇ ਉਹ ਫ੍ਰੀ ਵਾਲੀ ਚੀਜ਼ ਖੋਹਦੇ ਪਏ ਹੋ। ਜਦੋਂ ਕਿਸੇ ਕੋਲ ਫ੍ਰੀ ਵਾਲੀ ਚੀਜ਼ ਖੋਹੋਗੇ ਤਾਂ ਉਹਨੇ ਤਾਂ ਤੁਹਾਨੂੰ ਗਾਲਾਂ ਵੀ ਕੱਢਣੀਆਂ, ਹੈ ਨਾ ਜੀ।
ਆਪ ਜੀ ਨੇ ਕੱਲ੍ਹ ਇੱਕ ਵੀਡੀਓ ਵੇਖੀ, ਕੱਲ੍ਹ ਹੀ ਪਾਈ ਸੀ ਮੈਂ ਹੁਸ਼ਿਆਰਪੁਰ ਦੀ, ਉਹ ਵੇਖਿਓ ਕਿੱਦਾਂ
ਮੈਂ ਭਾਈ ਸਾਰੀ ਵੇਖੀ, ਮੈਂ ਸਵੇਰੇ ਵੇਖਿਆ ਜਿਹ 'ਚ ਭਾਈ ਸਾਹਿਬ ਨੀ ਚੰਗਾ ਨੂੰ ਕਹਿ ਰਹੇ ਆ।
ਕਿੱਦਾਂ ਕਿੱਦਾਂ ਗੋਹੇ ਨਾਲ ਲਿਬੜਿਆ ਪਿਆ ਸੀ ਸਾਰਾ ਵੀ ਜੀ, ਠੀਕ ਹੈ ਜੀ।
ਮੈਂ ਦੇਖਿਆ ਦੇਖਿਆ ਜੀ, ਸਵੇਰੇ ਵੇਖਿਆ ਜਿਹਦਾ ਥਾਣੇਦਾਰ ਵੀ ਬਾਹਰ ਖੜਾ ਸੀ।
ਤੇ ਹੁਣ ਅਸੀਂ ਨਾ ਇੱਕ ਵੀਰਾਂ ਨੇ ਰਲ ਕੇ ਗੱਲ ਕੀਤੀ ਹੈ ਕਿ ਅੱਗੇ ਨਾ ਅਸੀਂ ਨਾ ਨਿਭ ਜਾਂਦੇ ਹੁੰਦੇ ਸੀ ਪੰਚਾਇਤ ਦੇ ਅੱਗੇ, ਮਤਲਬ ਕਿ ਉਹਨਾਂ ਦਾ ਹੁਕਮ ਮੰਨ ਲੈਣਾ ਵੀ ਨਿਵਣ ਦਾ ਮਤਲਬ ਕਿ ਉਹਨਾਂ ਦੀ ਜਿਵੇਂ ਸਤਿਕਾਰ ਵਜੋਂ ਗੱਲ ਮੰਨ ਲੈਣੀ।
ਹਾਂ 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 ਹਾਂ
ਹੁਣ ਇੱਕੋ ਗੱਲ ਕੀਤੀ ਹੈ ਕਿ ਜਾਂ ਤੇ ਅਗਲੇ ਦਾ ਪੂਰਾ ਹੱਕ ਦਿਵਾਵਾਂਗੇ ਅਗਲੇ ਨੂੰ, ਜਦੋਂ ਅਗਲੇ ਦੀ ਫੈਮਿਲੀ ਆ ਗਈ ਉਹਨੂੰ ਹੈਂਡਓਵਰ ਕਰ ਦਾਂਗੇ, ਇਹ ਨਹੀਂ ਵਿਦ ਪ੍ਰੂਫ, ਮਤਲਬ ਵਿਦ ਵੀਡੀਓ, ਠੀਕ ਹੈ ਜੀ।
ਹਾਂ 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 ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹਨਾਂ ਚਿਰ ਚਲੋ ਆਪਾਂ ਸੁਸਾਇਟੀ ਦੇ ਕੋਲ ਰੱਖਾਂਗੇ ਉਹਦੀ ਇਨਕਮ, ਕਿਉਂਕਿ ਮੈਂਟਲੀ ਅਪਸੈਟ ਬੰਦੇ ਨੂੰ ਆਪਾਂ ਕੈਸ਼ ਵੀ ਨਹੀਂ ਦੇ ਸਕਦੇ ਤੇ ਉਹਦੇ ਨਾਂ ਤੇ ਅਕਾਊਂਟ ਵੀ ਨਹੀਂ ਖੋਲ੍ਹ ਸਕਦਾ, ਕਿਉਂਕਿ ਉਹਦਾ ਕੋਈ ਆਪਣੇ ਕੋਲ ਰਿਕਾਰਡ ਹੀ ਨਹੀਂ ਹੁੰਦਾ ਬੰਦੇ ਦਾ।
ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਬਾਈ ਦਾ ਵੇ ਜੇ ਫੈਮਿਲੀ ਮਿਲ ਜੇ ਤੇ ਉਹਨਾਂ ਨੂੰ ਪੈਸੇ ਹੈਂਡਓਵਰ ਕਰ ਦਾਂਗੇ, ਅਦਰਵਾਈਜ਼ ਜੇਕਰ ਉਹ ਪੈਸਾ ਦਿੰਦੇ ਆ, ਮਤਲਬ ਕਿ ਮਜ਼ਦੂਰ ਦੀ ਮਿਹਨਤ ਪੂਰੀ ਦਿੰਦੇ ਆ ਤੇ ਠੀਕ ਆ, ਨਹੀਂ ਤੇ ਫਿਰ ਉਹਨਾਂ ਨੂੰ ਆਪਾਂ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ ਹੈ।
ਹੁਣ ਪਰਸੋਂ ਵਾਲੇ ਤੇ ਆਪਾਂ ਕਾਰਵਾਈ ਕੀਤੀ ਆ।
ਹਾਂ, ਕਹਿ ਰਹੇ ਸੀ ਭਾਈ ਸਾਹਿਬ ਹੋਣੀ ਵੀ ਕਹਿ ਰਹੇ ਸੀ ਕਿ ਲੇਡੀਜ਼ ਤੇ ਵੀ ਕਾਰਵਾਈ ਬਣਦੀ ਹੈ।
ਹਾਂਜੀ ਹਾਂਜੀ ਭਾਈ, ਨਾਰਮਲ ਜਲ ਮੰਗਾਇਓ।
ਹਾਂ ਹਾਂ, ਹਾਂਜੀ।
ਹਾਂਜੀ
ਅਮੀ ਜੀ, ਆ ਪਾਣੀ ਦਿਓ ਨੋਰਮਲ। ਹਾਂਜੀ। ਨਹੀਂ ਨਹੀਂ, ਸਿੰਘ ਸਾਹਿਬ ਬਹੁਤ ਵਧੀਆ ਕਾਰ ਜਿਹੜਾ ਤੁਸੀਂ ਕਰ ਰਹੇ ਹੋ।
ਚਲੋ
ਚਲੋ ਸਿੰਘ ਸਾਹਿਬ ਆਇਓ, ਆਪ ਜੀ ਵੀ ਆਇਓ, ਬੈਠੋ ਬੈਠੋ ਬੈਠੋ।
ਬਹਿ ਜਾ ਕਰੀ, ਬਹਿ ਜਾ। ਉਹ ਮੈਂ ਜਿੱਥੇ ਜਦੋਂ ਇੱਕ ਨਾ ਆਪ ਜੀ ਨੇ ਇੱਕ ਵੱਖਰਾ ਨਾ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀ ਇੱਕ ਕਹਿੰਦੇ ਹੁੰਦੇ ਆ ਕਿ ਗੁਰੂ ਦਾ ਨਾਂ ਲੈਣਾ ਸ਼ੁਰੂ ਕਰਾ ਦਿੱਤਾ। ਜਦੋਂ ਮੈਂ ਵੀਡੀਓ ਪਾਉਂਦਾ ਨਾ, 10% ਤੋਂ ਵੀ, ਮਤਲਬ ਕਿ 10-15% ਥੱਲੇ ਕਮੈਂਟ ਹੁੰਦੇ ਆ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਹਾਂਜੀ ਹਾਂਜੀ। ਸਾਸ ਗੁਰੂ ਰਾਮਦਾਸ। ਹਾਂ ਸਿੰਘ ਸਾਹਿਬ, ਇਹ ਨਾਮ ਜਿਹੜਾ ਨਾ, ਇਹ ਨਾਮ ਸਵਾਸ ਸਵਾਸ ਗੁਰੂ ਰਾਮਦਾਸ ਬਹੁਤ ਮਿੱਠਾ ਨਾਮ ਹੈ।
ਤੇ ਉਹ ਬੜੀ ਵਧੀਆ ਗੱਲ ਆ ਕਿ ਇੱਕ ਆਪਾਂ ਵਾਹਿਗੁਰੂ ਧੰਨ ਗੁਰੂ ਰਾਮਦਾਸ, ਸਹੀ ਗੱਲ ਹੈ ਜੀ।
ਜਦੋਂ ਤੁਸੀਂ ਲੈਣਾ ਸ਼ੁਰੂ ਕਰਦਾ, ਤੁਸੀਂ ਆਪ ਦੇਖਿਓ ਤੁਹਾਡੀ ਟੈਂਸ ਜਿਹੜੀ ਉਹ ਡਾਊਨ ਹੋਣੀ ਸ਼ੁਰੂ ਹੋ ਜਾਣੀ ਹੈ। ਜਿਸ ਤਰ੍ਹਾਂ ਹੁਣ ਭਾਈ ਸਾਹਿਬ ਹੁਣੀ ਇੱਕਦਮ ਜਦੋਂ ਉੱਥੇ ਹਾਈਪਰ ਹੋ ਜਾਂਦੇ ਆ, ਉਸ ਟਾਈਮ ਤੇ ਤੁਹਾਡੀ ਨਿਮਰਤਾ ਉਹਨਾਂ ਨੂੰ ਸ਼ਾਂਤ ਕਰ ਦਿੰਦੀ ਹੈ।
ਵਾਹਿਗੁਰੂ ਧੰਨ।
ਉਹ ਮਾਹੌਲ ਜਿਹਾ ਵਧੀਆ ਹੋ ਜਾਂਦਾ। ਜੇਕਰ ਤੁਸੀਂ ਵੀ ਇਹਨਾਂ ਦੇ ਵਾਂਗੂ ਥੋੜਾ ਹਾਈਪਰ ਹੋ ਜਾਓ ਤੇ ਸਿਰ ਪਾੜਨੇ ਸ਼ੁਰੂ ਹੋ ਜਾਂਦੇ ਆ।
ਸਹੀ ਗੱਲ ਹੈ ਜੀ।
ਪਰ ਨਹੀਂ, ਇੱਕ ਬੰਦਾ ਹਾਈਪਰ, ਇੱਕ ਬੰਦਾ ਨਿਮਰਤਾ, ਇਹ ਜ਼ਰੂਰੀ ਹੈ।
ਸਿੰਘ ਸਾਹਿਬ ਤੁਸੀਂ ਜਿੱਥੇ ਵੀ ਜਾਈਦਾ ਨਾ ਸਿੰਘ ਸਾਹਿਬ ਜੀ, ਮੇਰੀ ਆਦਤ ਹੁੰਦੀ ਹੈ ਕਿ ਮੈਂ ਨਾ ਘਰੋਂ ਅਰਦਾਸ ਕਰਕੇ ਤੁਰਦਾ ਨਾ ਕਿ ਹਾਂਜੀ, ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ, ਅਰਦਾਸ ਕਰਕੇ ਤੁਰਦਾ ਨਾ ਕਿ ਰੱਬ।
ਹਾਂ, ਨਹੀਂ, ਮੈਂ ਤੁਹਾਡੀ ਵੇਖੀ ਕਈ ਕਈ ਜਗ੍ਹਾ ਤੇ ਤੁਸੀਂ ਇਸ ਤਰ੍ਹਾਂ ਵੀ ਕੀਤਾ, ਭਾਜੀ ਬਸ ਕਰੋ, ਮੈਂ ਦੇਖਿਆ ਤੇ ਮਾਤਾ ਨੂੰ ਕਿਹਾ, ਬੀਬੀ ਤੂੰ ਮੇਰੀ ਮਾਂ ਹੈ, ਬਸ ਕਰ ਜਾ, ਅਸੀਂ ਵੀ ਤੇਰੇ ਪੁੱਤਰ ਆ।
ਹਾਂ
ਮੈਂ ਦੇਖਿਆ ਕਈ ਕਈ ਥਾਵਾਂ ਤੇ ਇੰਨੇ ਕੁ ਨਿਮਰ ਹੋ ਗਏ।
ਹਾਂ, ਤੇ ਮੈਨੂੰ ਕਈ ਨਾ ਕਈ ਵੀਰ ਕਹਿੰਦੇ ਨੇ, ਲੈ ਬਾਬਾ ਤੁਹਾਨੂੰ ਕਿਤੇ ਨਾ ਕਿਤੇ ਤੁਹਾਨੂੰ ਠੋਕ ਜਾਣੀਆਂ, ਤੁਹਾਡੇ ਵਰ ਜਾਣੀਆਂ। ਮੈਂ ਇੱਕੋ ਅਰਦਾਸ ਕਰਕੇ ਤੁਰਦਾ ਨਾ ਕਿ ਰੱਬਾ ਜਿੱਥੇ ਜਾਈਏ ਉੱਥੇ ਪਿੱਠ ਨਾ ਲੱਗੇ, ਤੇ ਜਿੱਥੇ ਮਤਲਬ ਕਿ ਕਿਉਂਕਿ ਆਪਾਂ ਕੋਈ ਰੱਬ ਥੋੜ੍ਹੀ ਆ, ਕਈ ਵਾਰੀ ਆਪਾਂ ਨੂੰ ਗਲਤ ਇਨਫੋਰਮੇਸ਼ਨ ਵੀ ਮਿਲ ਸਕਦੀ ਆ ਕਿ ਰੱਬਾ ਜਿੱਥੇ ਅਸੀਂ ਝੂਠੇ ਸਾਬਤ ਹੁੰਦੇ ਹੋਈਏ ਉੱਥੇ ਸਾਨੂੰ ਜਾਣ ਹੀ ਨਾ ਦੇਈ।
ਹਾਂ ਹਾਂ, ਬਿਲਕੁਲ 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 ਜੀ, ਬਿਲਕੁਲ।
ਠੀਕ ਹੈ, ਜਿੱਥੇ ਮਤਲਬ ਕਿ ਅਸੀਂ ਕਿਸੇ ਨਾਲ ਗਲਤ ਕਰੀਏ ਉੱਥੇ ਸਾਨੂੰ ਜਾਣ ਹੀ ਨਾ ਦੇਈ ਵੀ ਯਾਰ ਉਹ ਲੋਕ ਸੱਚੇ ਆ, ਤੁਹਾਡਾ ਉੱਥੇ ਜਾਣਾ ਨਹੀਂ ਬਣਦਾ। ਤੇ ਕਈ ਵਾਰੀ ਰਸਤੇ 'ਚੋਂ ਵੀ ਮੁੜ ਆਈਦਾ ਵਾ, ਤੇ ਜਿੱਥੇ ਚਲੇ ਜਾਈਦਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇੰਨੀ ਲਾਜ ਰੱਖਦੇ ਆ ਨਾ, ਕਈ ਵਾਰੀ ਉੱਥੇ ਸਾਰਾ ਪਿੰਡ ਉਹਨਾਂ ਦਾ ਹੁੰਦਾ ਤੇ ਫੇਰ ਵੀ ਚੜ੍ਹਦੀ ਕਲਾ 'ਚ ਰਹੀਦਾ।
ਹਾਂ, ਤੁਸੀਂ ਇਕੱਲੇ ਹੁੰਦੇ ਆ।
ਹਾਂਜੀ, ਚਲੋ।
ਨਹੀਂ, ਸ਼ੁਕਰ ਹੈ ਮਹਾਰਾਜ ਦਾ। ਬਾਕੀ ਭਾਈ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਤੇ ਗੁਰੂ ਸਾਹਿਬ ਨੇ ਆਪ ਕਿਰਪਾ ਕਰ ਹੀ ਦੇਣੀ ਹੈ ਮਹਾਰਾਜ ਨੇ।
ਹਾਂਜੀ, ਹਾਂ ਹਾਂ, ਨਹੀਂ ਵਾਹਿਗੁਰੂ।
ਚਲੋ ਮਿਲੋ ਅੰਕਲ ਨੂੰ, ਬੋਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਪੁੱਤ।
ਬੁਲਾ ਦੇ ਹਾਂਜੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਚਲੋ ਤੁਸੀਂ ਅੰਕਲ ਕੇ
ਹੋਰ ਠੀਕ ਹੈ ਪੁੱਤ? ਕੀ ਨਾਮ ਮੇਰੀ ਗੁੜੀਆ ਦਾ?
ਚਲੋ ਸ਼ਰਮਾ ਦੇ।
ਹਾਂਜੀ, ਪ੍ਰਭਜੀਤ।
ਰਬਜੀਤ, ਰਵਜੀਤ, ਰਵਜੀਤ।
ਮੇਰੀ ਰਵਜੀਤ, ਅੱਛਾ, ਹਾਂ ਹਾਂ, ਮੇਰੀ ਵੀ ਗੁੜੀਆ, ਦੋ ਗੁੜੀਆਂ ਮੇਰੀਆਂ ਵੀ।
ਹਾਂ, ਅੰਕਲ ਆਏ ਪੁੱਤ। ਇਹ ਤੁਹਾਡੀ ਵੀਡੀਓ ਬੜਾ ਥੋੜਾ ਜੋਸ਼ ਨਾਲ ਵਿੰਦਾ ਜੇ,
ਅੱਛਾ, ਤੇ ਸਾਡੀਆਂ ਤੇ ਮੇਰੀਆਂ ਬੱਚੀਆਂ ਤੁਹਾਡੀਆਂ ਵੀਡੀਓ ਵੇਂਦੀਆਂ ਉਲਟਾ।
ਬੜੇ ਜੋਸ਼ ਨਾਲ, ਬੜੇ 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 ਜੋਸ਼ ਨਾਲ ਵਿੰਦਾ ਜੀ। ਜਿਸ ਤਰ੍ਹਾਂ ਉਹ ਭਾਈ ਬੋਲਦੇ ਨਾ ਜੱਟ ਟਾਈਮ ਜਦੋਂ ਉਹ ਕੋਈ ਨਾਲ ਲੜਦੇ ਆ, ਮੈਨੂੰ ਕਹਿੰਦਾ ਭਾਈ ਮਾਰਨਗੇ, ਮੈਂ ਕਿਹਾ ਮਾਰਨਗੇ ਉਹਨਾਂ ਨੂੰ, ਮੈਂ ਕੁਝ ਗਲਤ ਬੋਲਣਗੇ ਮੈਂ ਮਾਰਨਗੇ ਉਹਨਾਂ ਨੂੰ।
ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਦੇਵੇ ਤੇ ਉਹਨਾਂ ਨੂੰ ਵੀ ਚੰਗੀ ਮੱਤ ਦੇਵੇ।
ਬਿਲਕੁਲ,
ਠੀਕ ਹੈ ਜੀ, ਉਹਨਾਂ ਨੂੰ ਉਹਨਾਂ ਵਾਸਤੇ ਕਦੀ ਮਾੜੀ ਸ਼ਬਦਾਵਲੀ ਨਹੀਂ ਵਰਤਣੀ।
ਕੋਈ ਤੁਹਾਨੂੰ ਮਾੜਾ ਕਵੇ ਉਹਨੂੰ ਕਹੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਤੈਨੂੰ ਬਹੁਤ ਦੇਣ, ਤੈਨੂੰ ਮਤ ਬੁੱਧੀ ਦੇਣ, ਤੂੰ ਵੀ ਸੇਵਾ ਕਰੇ।
ਤੇ ਹਾਂਜੀ ਹਾਂਜੀ, ਮੈਂ ਨਾ
ਜਦੋਂ ਤੁਸੀਂ ਆਹ ਗੱਲ ਕਹੀ ਤੇ ਮੁੜ ਕੇ ਉਹਨੇ ਆਪਾਂ ਹੀ ਦੇਖੋ ਭਾਜੀ, ਅਸੀਂ ਅੱਗੋਂ ਵੀ ਤੁਹਾਨੂੰ ਮੰਦਾ ਬੋਲਦਾ, ਅਸੀਂ ਆਪਣੀ ਨਿਮਰਤਾ ਦਿਖਾ ਦਈਏ, ਨਿਮਰਤਾ ਦਿਖਾ ਦਿਓ ਬਸ।
ਵਾਹਿਗੁਰੂ ਧੰਨ ਗੁਰੂ ਰਾਮਦਾਸ।
ਉਹ ਦੇਖਿਓ ਆਪੇ ਉਹਨੇ ਠੰਡਾ ਹੋ ਜਾਣਾ, ਉਹਨੇ ਕਹਿਣਾ ਯਾਰ ਇਹਦੇ ਵਰਗਾ ਬੰਦਾ ਕੋਈ ਨਹੀਂ।
ਭਾਈ ਭਾਈ ਬਲਵਿੰਦਰ ਸਿੰਘ ਪੱਖੋਕੇ ਸੁਣਿਆ ਹੋਣੇ ਆਪ ਜੀ ਨੇ, ਤੇ ਉਹਨਾਂ ਨਾਲ ਮੇਰਾ ਹੈਗਾ ਲਿੰਕ ਹੈਗਾ।
ਹਾਂਜੀ, ਸੁਣਿਆ ਜੀ। ਹੂੰ
ਤੇ ਜਦੋਂ ਮੈਨੂੰ ਫਸਟ ਟਾਈਮ ਕਿਸੇ ਨੇ ਇੱਦਾਂ ਕਿਹਾ ਨਾ, ਗਲਤ ਕਿਹਾ, ਮੈਂ ਬੜਾ ਅਪਸੈਟ ਜਿਹਾ ਹੋਇਆ ਮੈਂ।
ਮਨ ਦੁਖਦਾ।
ਤੇ ਮੈਂ ਨਾ ਗੁਰਦੁਆਰਾ ਸਾਹਿਬ ਗਿਆ, ਮੈਂ ਕਿਹਾ ਰੱਬਾ ਜਾਂ ਤੈਨੂੰ ਪਤਾ ਜਾਂ ਮੈਨੂੰ ਪਤਾ ਕਿ ਮੈਂ ਕਿੰਨਾ ਕੁ ਸਹੀ ਹਾਂ ਜਾਂ ਕਿੰਨਾ ਗਲਤ ਹਾਂ। ਇਹ ਥਰਡ ਪਰਸਨ ਈਵਨ ਕਿ ਮੇਰੀ ਮਦਰ ਨੂੰ ਵੀ ਨਹੀਂ ਪਤਾ ਕਿ ਮੈਂ ਕਿੰਨਾ ਕੁ ਸੱਚਾ ਵਾਂ, ਹੈ ਨਾ ਜੀ।
ਹੂੰ
ਉਹ ਤੇ ਬੰਦਾ ਆਪਣੇ ਆਪ ਨੂੰ ਬੰਦੇ ਨੂੰ ਪਤਾ ਹੁੰਦਾ ਜਦੋਂ ਅੰਦਰ ਝਾਤੀ ਮਾਰਦਾ।
ਹੂੰ
ਤੇ ਮੈਂ ਨਾ ਭਾਈ ਬਲਵਿੰਦਰ ਸਿੰਘ ਨਾਲ ਗੱਲ ਕੀਤੀ, ਮੈਂ ਕਿਹਾ ਸਿੰਘ ਸਾਹਿਬ ਜੀ ਬੜਾ ਨਾ ਅਪਸੈਟ ਜਿਹਾ ਹੋਣ ਲੱਗ ਪਿਆ, ਲੋਕੀ ਕਮੈਂਟ ਬੜਾ ਕਰਦੇ ਇੱਦਾਂ ਦਾ।
ਹੂੰ
ਮੈਨੂੰ ਕਹਿੰਦੇ ਤੂੰ ਸਮਝਦਾ ਕੀ ਆਪਣੇ ਆਪ ਨੂੰ?
ਹੂੰ ਰਾਈਟ, ਸਹੀ ਹੈ।
ਮੈਂ ਅੱਗੋਂ ਚੁੱਪ ਹੋ ਗਿਆ।
ਹੂੰ
ਠੀਕ ਹੈ ਜੀ। ਤੇ ਮੈਂ ਕਿਹਾ ਸ਼ਾਇਦ ਇਹ ਵੀ ਮੇਰੇ ਕਿਤੇ ਉਲਟ ਹੋ ਗਿਆ, ਅਗੇਂਸਟ, ਹੈ ਨਾ।
ਅਗੇਂਸਟ
ਤੇ ਮੈਨੂੰ ਕਹਿੰਦੇ ਕਿ ਇੱਥੇ ਦੇ ਆਪਣੇ ਭਾਈ ਘਨੱਈਏ ਨੂੰ ਨਹੀਂ ਲੋਕਾਂ ਨੇ ਬਖਸ਼ਿਆ, ਉਹਨਾਂ ਗੁਰੂ ਨਾਨਕ ਸਾਹਿਬ ਜੀ ਨੂੰ ਨਹੀਂ ਬਖਸ਼ਿਆ।
ਬਖਸ਼ਿਆ, ਗੁਰੂ ਨਾਨਕ ਸਾਹਿਬ ਨੂੰ ਨਹੀਂ ਬਖਸ਼ਿਆ, ਗੁਰੂ ਨਾਨਕ ਸਾਹਿਬ ਨੂੰ ਵੀ ਪੱਥਰ ਮਾਰੇ ਕਈਆਂ ਨੇ। ਹਾਂ, ਧੰਨ ਗੁਰੂ ਰਾਮਦਾਸ।
ਹਾਂਜੀ, ਤੇ ਉਹਨਾਂ ਦੀ ਸ਼ਿਕਾਇਤ ਲਾ ਦਿੱਤੀ ਤੇ ਆਪਾਂ ਕਿਹੜੇ ਬਾਗ ਦੀ ਮੂਲੀ ਆ। ਤੇ ਉਹ ਫਿਰ ਉਹਨਾਂ ਨੇ ਕਿਹਾ ਵੀ ਜੇਕਰ ਸੇਵਾ ਦੇ ਮਾਰਗ 'ਤੇ ਜਾਣਾ ਵਾ ਤੇ ਨਾਲੇ ਬਲਬ ਤਾਂ ਹੀ ਜਗਦਾ ਵਾ ਜੇ ਨੈਗੇਟਿਵ ਤੇ ਪੋਜ਼ੀਟਿਵ ਦੋਵੇਂ ਰਲਦਾ।
ਹਾਂ, ਦੋਵੇਂ।
ਠੀਕ ਹੈ ਜੀ। ਤੇ ਹਾਂਜੀ।
ਨਹੀਂ ਨਹੀਂ ਪਿਆਰੋ, ਤੁਹਾਡੀ ਸੇਵਾ ਤੇ ਉੱਤਮ ਆ ਜੀ।
ਨਹੀਂ ਨਹੀਂ ਨਹੀਂ।
ਬਾਕੀ ਤੁਸੀਂ ਜੇ ਸੇਵਾ ਦੀ ਗੱਲ ਕਰਦੇ ਨਾ ਭਾਜੀ, ਉਹਨੂੰ ਪੁੱਛ ਕੇ ਵੇਖੋ ਜਿਹੜਾ ਬੰਦਾ ਤੁਸੀਂ ਛੁਡਾ ਕੇ ਲੈ ਕੇ ਆਏ ਹੋ।
ਹਾਂਜੀ, ਸਹੀ ਗੱਲ ਹੈ ਜੀ।
ਉਹਨੂੰ ਪੁੱਛੋ ਭਾਈ ਸਵੇਰੇ ਉੱਠ ਕੇ ਕਿਸ ਤਰ੍ਹਾਂ ਲੱਗਾ ਹੁੰਦਾ ਸੀ ਤੇ ਅੱਜ ਉਹ ਤੁਹਾਡੇ ਕੋਲ ਆਸ਼ਰਮ 'ਚ ਬੈਠਾ ਹੋਣਾ, ਰੋਟੀ ਖਾ ਰਿਹਾ, ਸੋਹਣੀ ਰੋਟੀ ਖਾ ਰਿਹਾ, ਠੀਕ ਹੈ ਜੀ।
ਧੰਨ ਗੁਰੂ ਰਾਮਦਾਸ।
ਨਹੀਂ ਤੇ ਉਹ ਸਵੇਰੇ ਉੱਠ ਕੇ ਪਹਿਲੇ ਉਹ ਕੂੜਾ ਇਕੱਠਾ ਕਰ, ਇਸ ਤਰ੍ਹਾਂ ਹੀ ਹੁੰਦਾ ਵਾ ਪਿੰਡਾਂ 'ਚ ਕੰਮ, ਮੱਝਾਂ ਧਵਾ ਤੇ ਮੱਝਾਂ ਨੂੰ ਉਹ ਕਰ, ਤੇ ਉਹਨੂੰ ਪੁੱਛ ਕੇ ਵੇਖੋ। ਤੇ ਜਿਹੜਾ ਬੰਦਾ ਆਪਣੇ ਘਰ ਤੱਕ ਪਹੁੰਚ ਗਿਆ ਤੁਹਾਡੇ ਥਰੂ, ਉਹਦੀ ਤੇ ਵਰਗੀ ਰੀਸ ਹੀ ਕੋਈ ਨਹੀਂ, ਉਹਦੀ ਮਾਂ ਦੀਆਂ ਅਸੀਸਾਂ ਕਿੰਨੀਆਂ।
ਸਿੰਘ ਸਾਹਿਬ ਜੀ, ਸਿੰਘ ਸਾਹਿਬ ਜੀ, ਜੇ ਇਹ ਪਤਾ ਕੀ ਕਰਦੇ ਆ, ਕੁਝ ਪਰਸੈਂਟ ਲੋਕ, ਆਪਾਂ ਹਰ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਆ, ਬੰਦੇ ਦੇ ਇੱਦਾਂ ਆਲੇ ਦੁਆਲੇ ਜਿਵੇਂ ਆਪਾਂ ਕੇਸਕੀ ਨਹੀਂ ਸਜਾਉਂਦੇ, ਇੱਦਾਂ ਆ ਕੱਪੜਾ ਬੰਨ੍ਹ ਕੇ ਫਿਰ ਥੋੜ੍ਹਾ ਹੌਲੀ ਹੌਲੀ ਨੌਕ ਕਰਦੇ ਉਹਨੂੰ ਹਥੌੜੀ ਨਾਲ, ਉਹਦਾ ਬ੍ਰੇਨ ਡੈਮੇਜ ਕਰਦੇ ਆ ਉਹਦਾ, ਮੈਂਟਲੀ ਅਪਸੈਟ ਕਰਦੇ।
ਹੂੰ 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 ਕਿ ਉਹ ਮੈਂਟਲੀ ਅਪਸੈਟ ਹੋ ਜੇ, ਭੁੱਲ ਜਾਵੇ ਸਾਰਾ ਕੁਝ, ਭੁੱਲ ਜਾਓ।
ਹਾਂਜੀ, ਇਹ ਬਹੁਤ ਕੁਛ ਇੱਦਾਂ ਕਰਦੇ।